ਸੁਖਦੇਵ ਸਿੰਘ ਦਾ ਜੀ ਸਮੱਸਿਆ ਹੈ, ਮੈਂ ਬਿਆਸ ਬਿਆਸ ਤੋਂ ਹੀ ਘਰ ਨੂੰ ਵਾਪਸ ਜਾ ਰਿਹਾ ਸੀਗਾ, ਰਾਤੀ ਪੌਣੇ ਗਿਆਰਾਂ ਵਜੇ ਦਾ ਟਾਈਮ ਸੀਗਾ। ਫੋ- ਫੋਕਲ ਪੁਆਇੰਟ ਪਾਰਕ ਤੋਂ ਮੇਰੇ ਪਿੱਛੇ ਬੰਦੇ ਲੱਗੇ, ਇੱਕ ਮੋਟਰਸਾਈਕਲ 'ਤੇ ਤਿੰਨ ਜਣੇ ਸੀਗੇ ਉਹ, ਅਤੇ ਉਹਨਾਂ ਨੇ ਪਿੰਡ ਤੋਂ ਕੁਛ ਹੀ ਦੂਰੀ 'ਤੇ ਮੈਨੂੰ ਨਾ ਡੇਰੇ ਦੇ ਪਾਸ ਘੇਰ ਲਿਆ।
ਅੱਛਾ ਜੀ।
ਉੱਥੇ ਆ ਕੇ ਉਹਨਾਂ ਨੇ ਬਾਈਕ 'ਤੇ ਮੈਨੂੰ ਧੱਕਾ ਮਾਰ ਕੇ ਨੀਚੇ ਗੇਰਤਾ। ਉੱਥੇ ਉਹਨਾਂ ਨੇ ਮੇਰੇ ਸੱਟਾਂ ਮਾਰੀਆਂ ਜੀ, ਮੇਰਾ ਮੋਬਾਈਲ ਖੋਹ ਲੈ ਗਏ ਅਤੇ ਕੁਛ ਪੈਸੇ ਸੀ ਉਹ ਖੋਹ ਲੈ ਗਏ। ਉਹ ਸੱਟਾਂ ਲੱਗੀ, ਸੱਟ ਇੱਕ ਮੇਰੇ ਇਹ ਉੱਪਰ ਵਾਲੇ ਦੰਦ ਨਿਕਲ ਗਏ ਸਾਰੇ, ਇਹ ਬਾਂਹ 'ਤੇ ਲੱਗੀ ਹੋਈ।
ਤੁਹਾਡੇ ਸੱਟ ਕਿੱਥੇ ਲੱਗੀ ਹੈ?
ਅਤੇ
ਤੁਸੀਂ ਕਰ ਤੁਸੀਂ ਕਰ ਰਹੇ ਸੀ?
ਬਾਈਕ 'ਤੇ ਸੀਗਾ। ਹਾਂਜੀ।
ਤੁਸੀਂ ਵੀ ਮੋਟਰਸਾਈਕਲ ਸੀਗੇ?
ਹਾਂਜੀ ਹਾਂਜੀ ਉਹਨਾਂ ਨੇ ਬਰਾਬਰ ਮੋਟਰਸਾਈਕਲ ਲਾ ਕੇ ਨਾ ਜੀ ਮੇਰੇ ਬਰਾਬਰ ਆ ਕੇ ਧੱਕਾ ਮਾਰਤਾ ਉਹਨਾਂ ਨੇ।
ਤੇ ਆਪਣਾ ਉਹਨਾਂ ਨੇ ਮੂੰਹ ਲਪੇਟੇ ਵੀ ਸੀਗੇ, ਬਿਨਾਂ ਲਪੇਟੇ ਤੋਂ?
ਨਹੀਂ, ਮੂੰਹ ਲਪੇਟੇ ਹੋਏ ਸੀ।
ਮੂੰਹ ਲਪੇਟੇ।
ਹਾਂਜੀ, ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀਗਾ।
ਕਿਹੜਾ ਪ- ਪ- ਯਾਦ ਹੈ ਕੋਈ ਕਿਹੜਾ ਬਾਈਕ ਸੀ ਉਹਨਾਂ ਕੋਲ?
ਸਪਲੈਂਡਰ ਸੀਗਾ।
ਅੱਛਾ, ਤੇ ਆਪਣਾ ਸ਼ੁਭ ਨਾਮ ਕੀ?
ਹਾਂਜੀ, ਸੁਖਦੇਵ ਸਿੰਘ ਜੀ।
ਆਪਾਂ ਕੰਮ ਕੀ ਕਰਦੇ?
ਕਾਰਪੈਂਟਰ ਦਾ ਕੰਮ ਹੈ।
ਕਿੱਥੇ, ਲੋਕਲ ਜਾਂ ਬਾਹਰ?
ਨਹੀਂ, ਲੋਕਲ ਹੀ ਹੈ ਜੀ।
ਅੱਛਾ, ਤੁਸੀਂ ਤੋਂ ਕਹਿ ਰਹੇ ਹੋ ਬਿਆਸ ਤੋਂ ਆਏ ਸੀ?
ਬਿਆਸ ਤੋਂ ਆਏ ਸੀ।
ਜਿਹੜਾ ਪਿੰਡ ਕਿਹੜਾ ਤੁਹਾਡਾ?
ਸ਼ਾਮ ਤੋਂ ਪਿੰਡ ਜੀ।
ਹੈ ਜੀ?
ਸ਼ਾਮ ਤੋਂ।
ਸ਼ਾਮ ਨੂੰ। ਕਿੰਨੇ ਵਜੇ ਦੀ ਘਟਨਾ ਇਹ?
ਤੇ ਪੌਣੇ ਗਿਆਰਾਂ ਵਜੇ ਦਾ।
ਅੱਛਾ, ਸ਼ਾਮ ਨੂੰ ਕਿ ਸਵੇਰੇ?
ਰਾਤ ਨੂੰ।
ਤੜਕੇ ਤੜਕੇ ਚਾਰ ਵਜੇ?
ਰਾਤ ਨੂੰ ਪੌਣੇ ਗਿਆਰਾਂ।
ਨਹੀਂ, ਪੌਣੇ ਗਿਆਰਾਂ, ਪੌਣੇ ਗਿਆਰਾਂ ਰਾਤ, ਰਾਤ ਪੌਣੇ ਗਿਆਰਾਂ ਵਜੇ ਜੀ।
ਪੌਣੇ ਗਿਆਰਾਂ ਵਜੇ ਰਾਤ। ਅੱਛਾ, ਰਾਤ ਪੌਣੇ ਗਿਆਰਾਂ ਵਜੇ।
ਤੇ ਤੁਹਾਨੂੰ ਇੱਥੇ ਕੌਣ ਲੈ ਕੇ ਆਇਆ ਫਿਰ?
ਇੱਥੇ ਹੀ ਸਵੇਰੇ ਆਏ ਸੀ ਅਸੀਂ।
ਮਿਲੇ ਆਏ?
ਹਾਂਜੀ।
ਪੁਲਿਸ ਨੂੰ ਦੱਸਿਆ?
ਹਾਂਜੀ, ਉਹਨਾਂ ਨੇ ਫਾਈਲ ਬਣਾ ਕੇ ਭੇਜਤੀ ਹੋਈ ਜੀ।
ਆਇਆ ਨਹੀਂ ਬਿਆਨ ਲੈਣ ਕੋਈ?
ਨਹੀਂ, ਹਾਲੇ ਕੋਈ ਆਇਆ ਨਹੀਂ।
ਤੁਸੀਂ ਕੀ ਚਾਹੁੰਦੇ ਹੋ?
ਇਹ ਉੱਥੇ ਦੇਖੋ, ਦਿਨ 'ਚ ਵੀ ਬੜੀ ਵਾਰਦਾਤਾਂ ਹੁੰਦੀਆਂ ਜੀ, ਕੁਛ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਉਹਨਾਂ ਨੂੰ ਉੱਥੇ ਆਪਣਾ ਗੇੜੀ ਰੱਖਣੀ ਚਾਹੀਦੀ ਹੈ ਰਾਤ ਨੂੰ ਵੀ, ਦਿਨ ਨੂੰ ਵੀ।
ਹਰ ਪੁਲਿਸ ਨਹੀਂ, ਤੁਸੀਂ ਸਵੇਰ ਦੇ ਪਏ ਆ, ਪੁਲਿਸ ਆਈ ਤੁਹਾਡੇ ਬਿਆਨ ਬੁਆਨ ਲੈਣ ਨਹੀਂ ਆਈ?
ਉਹਨਾਂ ਕੋਲ
ਨਹੀਂ, ਕੋਈ ਨਹੀਂ
ਉਹਨਾਂ ਕੋਲ ਹਥਿਆਰ ਵਗੈਰਾ ਸੀ ਕੁਛ ਜਾਂ?
ਆਇਆ। ਹਥਿਆਰ ਹੈ ਸੀਗੇ, ਦਾਤ ਸੀਗਾ ਇੱਕ ਬੜਾ।
ਕੋਈ ਮੌਕੇ ਤੇ ਆ ਕੇ ਕੋਈ ਬੰਦਾ ਕਾਬੂ ਕੂਬੂ ਕੀਤਾ, ਫੜਿਆ ਫੜਿਆ ਵੀ ਨਹੀਂ?
ਨਹੀਂ, ਕੋਈ ਨਹੀਂ ਫੜਿਆ।
ਕਿੰਨੇ ਬੰਦੇ ਸੀਗੇ ਉਹ?
ਤਿੰਨ ਸੀਗੇ ਜੀ।
ਤਿੰਨੇ ਭੱਜ ਗਏ ਮੌਕੇ ਤੋਂ?
ਤਿੰਨ ਭੱਜ ਗਏ।
ਤੇ ਮੋਟਰਸਾਈਕਲ ਨਾਲ ਹੀ ਲੈ ਕੇ ਆਪਣੇ ਲੁੱਟ ਕੇ?
ਨਹੀਂ, ਮੋਟਰਸਾਈਕਲ ਲੈ ਕੇ ਨਾਲ ਹੀ।
ਤੇ ਤੁਹਾਡਾ ਕੀ ਕੁਝ ਖੋਹਿਆ ਉਹਨਾਂ ਨੇ?
ਮੇਰਾ ਮੋਬਾਈਲ ਸੀਗਾ ਜੀ, ਇੱਕ ਦੋ ਹਜ਼ਾਰ ਰੁਪਈਆ ਸੀਗਾ ਪੈਸੇ।
ਮੈਂ ਦੋ ਹਜ਼ਾਰ ਦੇ ਮੋਬਾਈਲ ਸੀਗਾ, ਪਰ ਤੁਹਾਨੂੰ ਇੱਕ ਤਰ੍ਹਾਂ ਦਾ ਮਾਰ ਕੇ ਛੱਡ ਗਏ ਉਹ।
ਹਾਂਜੀ। ਹਾਂਜੀ ਹਾਂਜੀ।
ਹੁਣ ਤੁਸੀਂ ਕੀ ਚਾਹੁੰਦੇ ਆ?
ਚਾਹੁੰਦੇ ਇਹੀ ਪ੍ਰਸ਼ਾਸਨ ਨੂੰ ਉਹਨਾਂ ਨੂੰ ਫੜਨਾ ਚਾਹੀਦਾ, ਅਰੈਸਟ ਕਰਨ, ਕੱਲ੍ਹ ਨੂੰ ਇਹੋ ਜਿਹੀ ਦੁਬਾਰੇ ਨਾ ਹੋਣ ਕਿਸੇ ਨਾਲ।
ਠੀਕ ਹੈ।
ਜਿੱਥੇ ਵਾਰਦਾਤ ਹੋਈ ਹੈ ਤੇ ਮੇਰੇ ਕੋਲ ਲਾਈਟਾਂ ਲੂਟਾਂ ਵੀ ਸੀਗੀਆਂ ਜਾਂ ਅੰਧੇਰਾ ਸੀਗਾ?
ਨਹੀਂ, ਹਨੇਰਾ ਸੀਗਾ ਜੀ।
ਅੱਛਾ, ਅੰਧੇਰਾ।
ਹਾਂਜੀ।
ਉਹਨਾਂ ਨੇ ਇਸ ਲਈ ਥਾਂ ਦੇਖਣੀ ਤੇ ਹਨੇਰਾ, ਇੱਥੇ ਬੰਦੇ ਨੂੰ ਕਾਬੂ ਕੀਤਾ ਜਾ ਸਕਦਾ ਜਾਂ
ਹਾਂਜੀ, ਉੱਥੋਂ ਥੋੜ੍ਹੀ ਦੂਰੀ 'ਤੇ ਇੱਕ ਡੇਰਾ ਸੀਗਾ, ਉਹ ਰੌਲਾ ਪਿਆ, ਉਹ ਡੇਰੇ ਵਾਲੇ ਬਾਹਰ ਨਿਕਲ ਆਏ।
ਰੌਲਾ ਕਿਹਨੇ ਪਾਇਆ?
ਰੌਲਾ ਵੀ ਮੈਨੇ ਹੀ ਪਾਇਆ ਸੀਗਾ। ਹਾਂਜੀ, ਉਹ ਡੇਰੇ ਵਾਲੇ ਬਾਹਰ ਨਿਕਲੇ, ਉਹਨਾਂ ਨੇ ਮੈਨੂੰ ਬਚਾ ਲਿਆ ਜਦੋਂ ਬਚਾ ਨਹੀਂ ਮਾਰਨ ਉਹਨਾਂ ਕੋਈ ਹੋ ਗਈ ਪਾਰਕ ਤੋਂ ਅੱਧਾ ਕਿਲੋਮੀਟਰ ਤੱਕ ਜੀ।
ਰੌਲਾ ਪਾਇਆ? ਤੇ ਨਹੀਂ ਤਾਂ ਮਾਰ ਦਿੰਦੇ। ਕੀ ਤੁਹਾਡੇ ਪਿੱਛੇ? ਅੱਛਾ, ਅੰਦਰ ਕੋਲ ਪਿੱਛਾ ਕਰਦੇ ਚਲੇ ਗਏ।
ਹਾਂਜੀ।
ਤੁਹਾਨੂੰ ਲੱਗ ਰਿਹਾ ਸੀ ਪਤਾ ਵੀ ਕੋਈ ਗਲਤ ਬੰਦੇ ਆ?
ਨਹੀਂ, ਲਾਈਟ ਪੈ ਰਹੀ ਸੀਗੀ ਨਾ, ਲਾਈਟ ਦੇ ਕਰਨੇ ਕੁਛ ਪਤਾ ਨਹੀਂ ਚੱਲਿਆ ਜੀ। ਮੈਨੂੰ ਇਹ ਲੱਗਿਆ ਵੀ ਸ਼ਾਇਦ ਪਿੰਡ ਦੇ ਬੰਦੇ ਹੋਈਏ। ਬਾਈਕ ਮੈਂ ਸਾਈਡ 'ਤੇ ਕਰ ਲਈ ਵੀ ਲੰਘ ਜਾਣਗੇ, ਉਹਨਾਂ ਨੇ ਨਾਲ ਲਾ ਕੇ ਬਾਈਕ ਧੱਕਾ ਮਾਰਤਾ।